ਹੀ ਕਿਸੇ ਦੋਸਤ ਦੀ ਲੜਕੀ ਕਿਸੇ ਮੁੰਡੇ ਨਾਲ ਰਹਿ ਰਹੀ ਸੀ। ਉਹਨਾਂ ਨੂੰ ਤਕਲੀਫ ਲੱਗੀ ਉਸ ਗੱਲ ਦੀ। ਜੇ ਮੈਨੂੰ ਕੋਈ ਜਾਣਦੀ ਬੱਚੀ ਕਿਸੇ ਤਰ੍ਹਾਂ ਕੁਝ ਕਰੇਗੀ ਤਾਂ ਮੈਨੂੰ ਵੀ ਤਾਂ ਦੁੱਖ ਲੱਗੇਗਾ। ਉਹਨਾਂ ਨੇ ਉਹ ਕੁੜੀ ਦੇ ਪੇਰੈਂਟਸ ਨੂੰ ਫੋਨ ਕੀਤਾ ਕਿ ਬਈ ਭਾਜੀ, ਇਦਾਂ ਕਰਕੇ ਆਪਣੀ ਬੇਟੀ ਮਤਲਬ ਇਸ ਤਰ੍ਹਾਂ ਅਲੱਗ ਮੁੰਡੇ ਨਾਲ ਰਹਿ ਰਹੀ ਹੈ। ਉਹਦੇ ਫਾਦਰ ਅੱਗੋਂ ਉਹਨਾਂ ਨਾਲ ਹੀ ਗੁੱਸੇ ਹੋ ਗਏ ਕਿ ਤੁਹਾਨੂੰ ਕੀ, ਤੁਸੀਂ ਕੀ ਲੈਣਾ ਇਸ ਗੱਲ ਤੋਂ? ਤੇ ਤੁਸੀਂ ਮੈਨੂੰ ਇਹ ਦੱਸੋ ਫਿਰ ਉੱਥੇ ਅਸੀਂ ਕਿਹਨੂੰ ਕਹੀਏ, ਕੌਣ ਗੁਨੇਗਾਰ ਹੈ? ਤੇ ਉੱਥੇ ਇਹ ਇੱਕ ਕੇਸ ਨਹੀਂ, ਉੱਥੇ ਇਸ ਤਰ੍ਹਾਂ ਦੇ ਹਜ਼ਾਰਾਂ ਕੇਸ ਨੇ। ਸੂਟਾਂ ਵਾਲੀਆਂ ਲੇਡੀਜ਼ ਤੇ ਪੱਗਾਂ ਵਾਲੇ ਜਾਂ ਪਰਨਿਆਂ ਵਾਲੇ ਜਿਹੜੇ ਬੰਦੇ ਸੀਗੇ, ਕੀ ਉਹ ਉਹ ਕਮਾਦਾਂ ਚੋਂ ਫੜੇ ਜਾਂਦੇ ਸੀ? ਤਾਂ ਕੀ ਇਹ ਉਹ ਗੱਲਾਂ ਅਸੀਂ ਭੁੱਲ ਗਏ? ਠੀਕ ਹੈ, ਉਦੋਂ ਵੀ ਇਹ ਸਾਰੀਆਂ ਚੀਜ਼ਾਂ ਵਾਪਰਦੀਆਂ ਸੀ। ਮੈਨੂੰ ਸਾਡੇ ਪਿੰਡ ਦੀ ਇੱਕ ਔਰਤ ਯਾਦ ਹੈ, ਉਸ ਘਰ ਨਾਲ ਸਾਡੀ ਸਾਂਝ ਵੀ ਸੀ। ਉਹ ਉਹਨਾਂ ਦੇ ਘਰ ਕੋਈ ਦੁੱਧ ਪਾਉਣ ਆਉਂਦਾ ਸੀ ਬੰਦਾ, ਉਹ ਆਪਣੇ ਤਿੰਨ ਬੱਚਿਆਂ ਨੂੰ ਛੱਡ ਕੇ ਉਸ ਆਦਮੀ ਨਾਲ ਚਲੀ ਗਈ। ਉਹ ਔਰਤ ਦਾ ਕੀ ਕਿਰਦਾਰ ਹੋਏਗਾ, ਜਾਂ ਉਹ ਬੰਦਾ ਜਿਹੜਾ ਪੋਤਿਆਂ ਵਾਲਾ ਸੀਗਾ, ਉਹਦਾ ਕੀ ਕਿਰਦਾਰ ਸੀ? ਅਗਰ ਉਹਦੀ ਨੀਅਤ ਆਪਣੀ ਹੀ ਠੀਕ ਨਹੀਂ ਹੈਗੀ ਤਾਂ ਉਹ ਤਾਂ ਲੋਕ ਤੁਹਾਡੇ ਕੱਪੜਿਆਂ ਦੇ ਅੰਦਰ ਤੱਕ ਵੀ ਝਾਕ ਜਾਂਦੇ ਆ। ਦੀਆਂ ਡਰੈਸਸ ਜਿਨ੍ਹਾਂ ਨੂੰ ਲੋਕ ਭੰਡਦੇ ਆ, ਨਿੰਦਦੇ ਆ, ਉਹੋ ਜਿਹੀਆਂ ਜਿਹੜੀਆਂ ਡਰੈਸਸ ਬੱਚੇ ਪਾਉਂਦੇ ਆ, ਤਾਂ ਕੀ ਉਹ ਜ਼ਰੂਰੀ ਨੇ ਕਿ ਉਹ ਬੱਚੇ ਮਾੜੇ ਹੋਣਗੇ? ਤੇ ਜਾਂ ਕੀ ਅਸੀਂ ਸਲਵਾਰ ਕਮੀਜ਼ 'ਚ ਆਪਣੇ ਆਪ ਨੂੰ ਇਹ ਕਹਿ ਸਕਦੇ ਹਾਂ ਕਿ ਅਸੀਂ ਤਾਂ ਜੀ ਬਹੁਤ ਸਤੀ ਸਵਿਤਰੀ ਹਾਂ? ਮਤਲਬ ਕੋਈ ਜ਼ਰੂਰੀ ਨਹੀਂ ਹੈ ਕਿ ਸਲਵਾਰ ਕਮੀਜ਼ ਵਾਲਾ ਸਤੀ ਸਵਿਤਰੀ ਹੀ ਹੋਵੇ ਤੇ ਕੋਈ ਸਕਰਟ ਪਾਉਣ ਵਾਲੀ ਲੜਕੀ ਹੈ ਜਿਹੜੀ ਉਹ ਕਿਸੇ ਬੁਰੇ ਕਿਰਦਾਰ ਦੀ ਹੀ ਮਾਲਕ ਹੋਵੇ। ਮਤਲਬ ਦੋਸਤ ਇੱਕ ਦੂਜੇ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ, ਕੀ ਉਹ ਜਾਇਜ਼ ਹੈ? ਕੋਈ ਮੈਨੂੰ ਖੜਾ ਹੋ ਕੇ ਦੱਸੇ ਕਿ ਉਹ ਜਾਇਜ਼ ਹੈ। ਫਿਰ ਉੱਥੇ ਅਸੀਂ ਬਰਦਾਸ਼ਤ ਵੀ ਕਰ ਲੈਂਦੇ ਹਾਂ, ਪਰ ਜੇ ਸਾਨੂੰ ਦੂਜਾ ਬੰਦਾ ਆ ਕੇ ਕੋਈ ਗਾਲ ਕੱਢ ਦੇਵੇ ਤਾਂ ਉਦੋਂ ਅਸੀਂ ਉਹਨੂੰ ਗੁਲਾਮੇ ਤੋਂ ਫੜਨ ਤੱਕ ਜਾਂਦੇ ਹਾਂ। ਪਰ ਅਸੀਂ ਇੱਕ ਦੂਜੇ ਤੋਂ ਗਾਲਾਂ ਕਿਉਂ ਖਾਂਦੇ ਹਾਂ? ਕੀ ਮੇਰੇ ਦੋਸਤ ਦੀ ਭੈਣ ਮੇਰੀ ਭੈਣ ਨਹੀਂ ਹੈ? ਤੇ ਮੈਨੂੰ ਹੈਰਾਨੀ ਹੈ ਸਾਡੇ ਪਰ ਮੁੰਡਿਆਂ ਦੀ ਜਾਂ ਬੰਦਿਆਂ ਦੀ ਕਿ ਜਿਹੜੇ ਉਹਦੇ ਤੇ ਇੰਨੀ ਭੱਦੀ ਸ਼ਬਦਾਵਲੀ ਵਰਤਦੇ ਆ। ਫਿਰ ਉਦੋਂ ਮੈਨੂੰ ਲੱਗਦਾ ਕਿ ਅਸੀਂ ਸਾਡਾ ਸਮਾਜ ਮਤਲਬ ਕਿਸ ਗੰਦ ਦੇ ਵਿੱਚੋਂ ਅਸੀਂ ਨਿਕਲ ਰਹੇ ਹਾਂ, ਕਿਸ ਗੰਦ 'ਚ ਅਸੀਂ ਵਿਚਰ ਰਹੇ ਹਾਂ। ਉਹ ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਮਤਲਬ ਗੱਲਾਂ ਅਸੀਂ ਲੋਕਾਂ ਦੀਆਂ ਉਛਾਲਦੇ ਹਾਂ, ਪਰ ਜਦੋਂ ਅਸੀਂ ਗੰਦ ਖੁਦ ਬੋਲਦੇ ਹਾਂ ਉਦੋਂ ਅਸੀਂ ਉਹਦੇ ਬਾਰੇ ਬਿਲਕੁਲ ਨਹੀਂ ਸੋਚਦੇ ਕਿ ਇਹਨੂੰ ਸਾਡੀ ਕੋਈ ਭੈਣ, ਕੋਈ ਭੂਆ, ਕੋਈ ਮਾਸੀ, ਕੋਈ ਚਾਚਾ ਕੋਈ ਪੜ੍ਹ ਸਕਦਾ ਤੇ ਉਹ ਇਹਦੇ ਬਾਰੇ ਕੀ ਸੋਚਦਾ ਹੋਵੇਗਾ। ਉਹ ਕੁੜੀ ਚਾਰ ਮੁੰਡਿਆਂ ਨਾਲ ਉਹਨਾਂ ਦੇ ਕਮਰੇ 'ਚ, ਹੁਣ ਬੇਸ਼ੱਕ ਉਹ ਜਾ ਕੇ ਉੱਥੇ ਬੈਠੀ ਹੀ ਹੋਵੇ, ਮੈਂ ਉਹਦੇ ਤੇ ਗਲਤ ਬਿਆਨੀ ਨਹੀਂ ਕਰਨੀ ਚਾਹੂੰਗੀ, ਪਰ ਜਦੋਂ ਕੋਈ ਵੀ ਬੰਦਾ ਤੁਹਾਨੂੰ ਇਸ ਤਰ੍ਹਾਂ ਦੇਖਦਾ ਕਿ ਤੁਸੀਂ ਚਾਰ ਮੁੰਡਿਆਂ ਨਾਲ ਇੱਕ ਕਮਰੇ 'ਚ ਗਏ ਹੋ, ਤਾਂ ਲੋਕ ਤੁਹਾਡੇ ਤੇ ਜਦੋਂ ਤੁਸੀਂ ਘੰਟਿਆਂ ਬੱਧੀ ਬਾਹਰ ਨਹੀਂ ਆਉਂਦੇ ਤਾਂ ਸ਼ੱਕ ਜ਼ਰੂਰ ਕਰਨਗੇ।
ਮੈਡਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ।
ਜੀ ਮੈਮ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਕੋਲੋਂ ਇਹੀ ਜਾਨਣਾ ਚਾਹਾਂਗੇ ਕਿ ਕਿਸੇ ਦਾ ਕਿਰਦਾਰ ਜਿਹੜਾ ਹੈ ਉਹਦੇ ਕੱਪੜਿਆਂ ਤੋਂ ਜੱਜ ਕੀਤਾ ਜਾ ਸਕਦਾ ਹੈ, ਭਾਵੇਂ ਉਹ ਮਰਦ ਹੋਵੇ ਜਾਂ ਫਿਰ ਔਰਤ?
ਨਹੀਂ, ਕੱਪੜਿਆਂ ਤੋਂ ਅਸੀਂ ਕਿਸੇ ਦਾ ਕਿਰਦਾਰ ਜੱਜ ਨਹੀਂ ਕਰ ਸਕਦੇ। ਕੱਪੜੇ ਤੁਸੀਂ ਮਤਲਬ ਜੇ ਮੈਂ ਨਿੱਜੀ ਤੌਰ ਤੇ ਮੇਰੀ ਰਾਏ ਹੈਗੀ ਆ ਕਿ ਵੀ ਮੈਨੂੰ ਇਹ ਹੁੰਦਾ ਕਿ ਕੱਪੜੇ ਆਪਣੇ ਜੋ ਵੀ ਸਾਡਾ, ਅਸੀਂ ਵੀ ਪੂਰੇ ਸੱਭਿਆਚਾਰ ਦੇ ਤਰੀਕੇ ਨਾਲ ਕੱਪੜੇ ਨਹੀਂ ਪਾਉਂਦੇ ਜੋ ਸਾਡਾ ਪੁਰਾਣਾ ਸੱਭਿਆਚਾਰ ਸੀ। ਹੁਣ ਕਿਉਂਕਿ ਜਿਹੜਾ ਬਦਲਾਵ ਹੈਗਾ ਉਹ ਜ਼ਰੂਰੀ ਆ, ਠੀਕ ਹੈ, ਅਤੇ ਬਦਲਾਵ ਦਿਨ ਬ ਦਿਨ ਆ ਰਿਹਾ। ਪਹਿਲਾਂ ਕਦੋਂ ਕੋਈ ਪਜਾਮੀਆਂ ਪਾਉਂਦਾ ਸੀਗਾ, ਕਦੋਂ ਕੋਈ ਪੈਂਟਾਂ ਪਾਉਂਦਾ ਸੀ, ਕਦੋਂ ਕੋਈ ਪਲਾਜ਼ੋ ਪਾਉਂਦਾ ਸੀ, ਹੁਣ ਅਸੀਂ ਕਿੰਨੀਆਂ ਤਰ੍ਹਾਂ ਦੀਆਂ ਡਰੈਸਸ ਪਾਉਂਦੇ ਹਾਂ। ਅੱਛਾ, ਇਸ ਤੋਂ ਇਲਾਵਾ ਜਿਹੜੇ ਹੋਰ ਵੀ ਲੋਕ, ਮਤਲਬ ਕੁੜੀਆਂ ਜਿਹੜੀਆਂ ਖਾਸ ਤੌਰ 'ਤੇ ਯੰਗ, ਉਹ ਸਕਰਟਸ ਵੀ ਪਾਉਂਦੀਆਂ ਨੇ ਜਾਂ ਹੋਰ ਇੱਦਾਂ ਦੀਆਂ ਡਰੈਸਸ ਪਾਉਂਦੀਆਂ, ਜਾਂ ਈਵਨ ਸਕੂਲਾਂ ਦੇ ਵਿੱਚ ਵੀ ਸਕਰਟਸ ਲੱਗੀਆਂ ਹੋਈਆਂ ਸਾਡੀਆਂ ਬੱਚੀਆਂ ਨੂੰ। ਸੋ ਕੀ ਅਸੀਂ ਉਹਨਾਂ ਦੇ ਕਿਰਦਾਰ ਨੂੰ ਮਾੜਾ ਗਿਣਾਂਗੇ? ਕੀ ਉਹ ਬੱਚੇ ਜ਼ਿੰਦਗੀ 'ਚ ਕੁਛ ਵਧੀਆ ਨਹੀਂ ਕਰਦੇ? ਅਤੇ ਕੀ ਕੋਈ ਮਾੜਾ ਮਤਲਬ ਇਸ ਤਰ੍ਹਾਂ ਦੇ ਕੱਪੜੇ ਪਾਉਣ ਵਾਲਾ ਜਿਹੜਾ ਕੋਈ ਛੋਟੀਆਂ ਸਕਰਟਸ ਪਾਉਂਦੇ ਆ ਜਾਂ ਕੋਈ ਹੋਰ ਤਰ੍ਹਾਂ ਦੀਆਂ ਐਵੇਂ ਦੀਆਂ ਡਰੈਸਸ ਜਿਨ੍ਹਾਂ ਨੂੰ ਲੋਕ ਭੰਡਦੇ ਆ, ਨਿੰਦਦੇ ਆ, ਉਹੋ ਜਿਹੀਆਂ ਜਿਹੜੀਆਂ ਡਰੈਸਸ ਬੱਚੇ ਪਾਉਂਦੇ ਆ, ਤਾਂ ਕੀ ਉਹ ਜ਼ਰੂਰੀ ਨੇ ਕਿ ਉਹ ਬੱਚੇ ਮਾੜੇ ਹੋਣਗੇ? ਅਤੇ ਜਾਂ ਕੀ ਅਸੀਂ ਸਲਵਾਰ ਕਮੀਜ਼ 'ਚ ਆਪਣੇ ਆਪ ਨੂੰ ਇਹ ਕਹਿ ਸਕਦੇ ਹਾਂ ਕਿ ਅਸੀਂ ਤਾਂ ਜੀ ਬਹੁਤ ਸਤੀ ਸਵਿੱਤਰੀ ਹਾਂ? ਮਤਲਬ ਕੋਈ ਜ਼ਰੂਰੀ ਨਹੀਂ ਹੈ ਕਿ ਸਲਵਾਰ ਕਮੀਜ਼ ਵਾਲਾ ਸਤੀ ਸਵਿੱਤਰੀ ਹੀ ਹੋਵੇ ਅਤੇ ਕੋਈ ਸਕਰਟ ਪਾਉਣ ਵਾਲੀ ਲੜਕੀ ਆ ਜਿਹੜੀ ਉਹ ਕਿਸੇ ਬੁਰੇ ਕਿਰਦਾਰ ਦੀ ਹੀ ਮਾਲਕ ਹੋਵੇ।
ਜੀ ਮੈਮ, ਜਦੋਂ ਅਸੀਂ ਅੰਕੜਿਆਂ ਵੱਲ ਝਾਤ ਮਾਰਦੇ ਹਾਂ, ਜਦੋਂ ਅਸੀਂ ਪੜਤਾਲ ਕਰਦੇ ਹਾਂ, ਤਾਂ ਇਹ ਚੀਜ਼ ਸਾਹਮਣੇ ਆਉਂਦੀ ਹੈਗੀ ਹੈ ਕਿ ਨੱਬੇ ਫੀਸਦੀ ਜਿਹੜੀ ਬਲਾਤਕਾਰ ਪੀੜਤ ਨੇ, ਉਹਨਾਂ ਨੇ ਪੂਰੇ ਕੱਪੜੇ ਪਾਏ ਹੋਏ ਸੀ ਤਾਂ ਵੀ ਉਹਨਾਂ ਦੇ ਨਾਲ ਬਲਾਤਕਾਰ ਹੋ ਗਿਆ। ਜਦੋਂ ਇਸ ਬਾਰੇ ਅਪਰਾਧੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਇਹ ਗੱਲ ਜ਼ਾਹਿਰ ਕੀਤੀ ਕਿ ਉਹ ਜਿਹੜਾ ਹੈ ਜਦੋਂ ਪੂਰੇ ਕੱਪੜੇ ਪਾਈਆਂ ਹੋਈਆਂ ਔਰਤਾਂ ਦਾ ਬਲਾਤਕਾਰ ਕਰਦੇ ਆ ਤਾਂ ਉਹ ਮਹਿਫੂਜ਼ ਆਪਣੇ ਆਪ ਨੂੰ ਸਮਝਦੇ ਆ। ਕਾਰਨ ਉਹਨਾਂ ਨੇ ਦੱਸਿਆ ਕਿਉਂਕਿ ਇਹ ਜਿਹੜੀਆਂ ਔਰਤਾਂ ਹੈਗੀਆਂ ਨੇ ਕੰਪਲੇਂਟ ਘੱਟ ਕਰਦੀਆਂ ਨੇ, ਇਹਨਾਂ ਦੇ ਮਾਮਲੇ ਘੱਟ ਦਰਜ ਹੁੰਦੇ ਹੈਗੇ ਆ। ਤੁਹਾਨੂੰ ਕੀ ਲੱਗਦਾ ਹੈਗਾ ਆ, ਕੱਪੜਿਆਂ ਕਾਰਨ ਕਿਸੇ ਔਰਤ ਦਾ ਬਲਾਤਕਾਰ ਹੋ ਸਕਦਾ ਆ?
ਨਹੀਂ, ਕੱਪੜੇ ਕਿਸੇ ਵੀ ਚੀਜ਼ ਦਾ ਮਾਪਦੰਡ ਨਹੀਂ ਹੈਗੇ। ਕੱਪ ਤੁਸੀਂ ਅਗਰ ਮੇਰੇ ਮਨ 'ਚ ਕੋਈ ਚੀਜ਼ ਮਾੜਾਪਣ ਹੈਗਾ ਤਾਂ ਮੈਂ ਕਿਸੇ ਨੂੰ ਸੂਟ ਪਾ ਕੇ ਵੀ ਮੈਂ ਕਿਸੇ ਨੂੰ ਅਟਰੈਕਟ ਵੀ ਕਰ ਸਕਦੀ ਹਾਂ, ਇੱਕ ਉਹ ਵੀ ਇੱਕ ਵਜ੍ਹਾ ਹੋ ਸਕਦੀ ਹੈ। ਅਤੇ ਬਾਕੀ ਦੂਸਰੀ ਗੱਲ, ਜਿਹੜੇ ਕਿਸੇ ਮਰਦ ਦੀ, ਕਿਸੇ ਇਸ ਤਰ੍ਹਾਂ ਦੇ ਇਨਸਾਨ ਦੀ ਅਗਰ ਉਹਦੀ ਨੀਅਤ ਆਪਣੀ ਹੀ ਠੀਕ ਨਹੀਂ ਹੈਗੀ ਤਾਂ ਉਹ ਤਾਂ ਲੋਕ ਤੁਹਾਡੇ ਕੱਪੜਿਆਂ ਦੇ ਅੰਦਰ ਤੱਕ ਵੀ ਝਾਕ ਜਾਂਦੇ ਆ, ਠੀਕ ਹੈ। ਮੈਂ ਮੇਰੇ ਹਸਬੈਂਡ ਨੂੰ ਮਤਲਬ ਬੜਾ ਸ਼ੌਕ ਸੀਗਾ, ਕਿਉਂਕਿ ਜਿਵੇਂ ਮੈਂ ਆਪਣੀ ਫੇਸਬੁੱਕ ਪੋਸਟ 'ਤੇ ਵੀ ਲਿਖਿਆ ਸੀ ਕਿ ਮੈਂ ਕਾਲਜ ਦੇ ਟਾਈਮ, ਮਤਲਬ ਨਾਈਨਟੀਨ ਸੈਵਨਟੀ ਏਟ ਨਾਈਨ ਦੀਆਂ ਗੱਲਾਂ ਕਰ ਰਹੀ ਹਾਂ ਮੈਂ ਇਹ, when I was in college, ਅਤੇ ਉਦੋਂ ਮੈਂ ਪੈਂਟਾਂ ਪਾਉਂਦੀ ਰਹੀ ਹਾਂ। ਮੈਂ ਉਦੋਂ ਜਿਹੜੇ ਫੈਸ਼ਨ ਸੀ ਉਸ ਟਾਈਮ ਦੇ ਉਹ ਤਕਰੀਬਨ ਘਰੇ, ਠੀਕ ਹੈ, ਪਰ ਇਸ ਤਰ੍ਹਾਂ ਦਾ ਫੈਸ਼ਨ ਮੈਂ ਕਦੇ ਕੋਈ ਨਹੀਂ ਕੀਤਾ ਜਿਹਦੇ 'ਚ ਮੇਰਾ ਅੰਗ ਪ੍ਰਦਰਸ਼ਨ ਹੋਵੇ।
ਪਰ ਉਹ ਸਾਰੇ ਫੈਸ਼ਨ, ਕਿਉਂਕਿ ਪਿੰਡਾਂ 'ਚ ਤਾਂ ਉਦੋਂ ਪੈਂਟ ਪਾਉਣਾ ਵੀ ਇੱਕ ਬਹੁਤ ਵੱਡੀ ਗੱਲ ਸੀਗੀ ਅਤੇ ਮੈਂ ਉਹ ਪਾਉਂਦੀ ਰਹੀ ਹਾਂ। ਯੂਨੀਵਰਸਿਟੀ ਪੜ੍ਹਦੀ ਸੀ ਉਦੋਂ ਵੀ ਮੈਂ ਪੈਂਟਾਂ ਪਾਉਂਦੀ ਰਹੀ ਹਾਂ। ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰੇ ਹਸਬੈਂਡ ਨੂੰ ਥੋੜ੍ਹਾ ਸ਼ੌਕ ਸੀਗਾ ਕਿ ਵੀ ਮੈਂ ਵਧੀਆ ਡਰੈਸਅਪ ਹੋਵਾਂ ਜਾਂ ਪੈਂਟਾਂ ਕਮੀਜ਼ਾਂ ਵੀ ਪਾਵਾਂ ਜਾਂ ਮਤਲਬ ਵਧੀਆ ਹੋਰ ਡਰੈਸਸ ਵੀ ਪਾਵਾਂ, ਹੈ ਨਾ। ਤਾਂ ਪਰ ਮੈਂ ਉਦੋਂ ਆਫਿਸ ਜੁਆਇਨ ਕਰ ਲਿਆ ਸੀਗਾ ਅਤੇ ਮੈਂ ਮੇਰੇ ਹਸਬੈਂਡ ਨੂੰ ਕਿਹਾ, ਮੈਂ ਕਿਹਾ ਪ੍ਰੀਤ ਵੀ ਮੈਂ ਆਫਿਸ ਜੁਆਇਨ ਕਰ ਲਿਆ, ਉੱਥੇ ਜਿਹੜਾ ਸਟਰੈਟਾ ਹੈਗਾ ਉਹ ਡਿਫਰੈਂਟ ਹੈਗਾ, ਠੀਕ ਹੈ, ਮੈਂ ਉੱਥੇ ਇਹੋ ਜਿਹੇ ਕੱਪੜਿਆਂ 'ਚ ਆਪਣੇ ਆਪ ਨੂੰ ਮਹਿਫੂਜ਼ ਨਹੀਂ ਮਹਿਸੂਸ ਕਰਦੀ ਅਤੇ ਮੈਨੂੰ ਤਾਂ ਇਹ ਲੱਗਦਾ ਹੈ ਕਿ ਲੋਕ ਜਿਹੜੇ ਸਾਡੇ ਸੂਟਾਂ ਦੇ ਵੀ ਅੰਦਰ ਤੱਕ ਝਾਕ ਜਾਂਦੇ ਆ, ਸੋ ਫਿਰ ਉੱਥੇ ਮਤਲਬ ਕੋਈ ਇਸ ਤਰ੍ਹਾਂ ਦੀ ਡਰੈਸ ਪਾਉਣੀ ਤਾਂ ਥੋੜ੍ਹੀ ਦੂਰ ਦੀ ਗੱਲ ਹੋ ਜਾਂਦੀ ਹੈ। ਮੈਂ ਹਮੇਸ਼ਾ ਚਾਹਿਆ ਕਿ ਮੈਂ ਜਿੱਥੇ ਵੀ ਰਹਾਂ ਮੈਂ ਆਪਣਾ ਇੱਕ ਕਿਰਦਾਰ ਬਣਾ ਕੇ ਰਹਾਂ, ਸੋ ਉਹ ਮੈਂ ਆਫਿਸ 'ਚ ਵੀ ਆਪਣਾ ਬਰਕਰਾਰ ਰੱਖਿਆ ਅਤੇ ਹੁਣ ਵੀ ਕੋਸ਼ਿਸ਼ ਕਰ ਰਹੀ ਹਾਂ, ਮਾਲਕ ਦੀ ਮਿਹਰ ਰੱਖੇ, ਬਰਕਰਾਰ ਰੱਖਦੀ ਹਾਂ। ਸੋ ਜਿਹੜੀ ਲੋਕਾਂ ਦੀ ਨਜ਼ਰ ਹੈ ਉਹਨੂੰ ਤੁਸੀਂ ਨਹੀਂ ਰੋਕ ਸਕਦੇ। ਉਹ 'ਚ ਤੁਸੀਂ ਕੱਪੜੇ ਕਿਹੋ ਜਿਹੇ ਵੀ ਪਾਏ ਆ, ਜਿਹੜੇ ਚੰਗੇ ਲੋਕ ਹੈ ਉਹ ਤੁਹਾਨੂੰ ਚੰਗੀ ਨਜ਼ਰ ਨਾਲ ਦੇਖਣਗੇ ਅਤੇ ਜਿਹੜੇ ਲੋਕਾਂ ਦਾ ਦਿਮਾਗ ਹੀ ਗੰਦਾ ਹੈਗਾ, ਜਿਨ੍ਹਾਂ ਦੇ ਦਿਮਾਗਾਂ 'ਚ ਗੰਦ ਭਰਿਆ, ਉਹ ਤੁਹਾਨੂੰ ਉਸ ਨਜ਼ਰ ਨਾਲ ਹੀ ਦੇਖਣਗੇ। ਸੋ ਸਾਨੂੰ ਆਪਣਾ ਨਜ਼ ਮਤਲਬ ਆਪਣੀਆਂ ਨਜ਼ਰਾਂ ਬਦਲਣ ਦੀ ਲੋੜ ਹੈ, ਉਹਦੇ ਨਾਲ ਸਾਡਾ ਨਜ਼ਰੀਆ ਬਦਲੇਗਾ।
ਜੀ ਮੈਮ, ਤੁਹਾਨੂੰ ਇਸ ਸਮਾਜ ਦੇ ਵਿੱਚ ਵਿਚਰਦਿਆਂ ਨੂੰ ਕਈ ਦਹਾਕੇ ਹੋ ਗਏ ਆ। ਤੁਸੀਂ ਉਹ ਦੌਰ ਵੀ ਦੇਖਿਆ ਜਦੋਂ ਔਰਤਾਂ ਨੂੰ ਘਰ ਦੇ ਵਿੱਚ ਹੀ ਰੱਖਿਆ ਜਾਂਦਾ ਸੀ, ਤੇ ਤੁਸੀਂ ਅੱਜ ਉਹ ਵੀ ਦੌਰ ਦੇਖ ਰਹੇ ਹੋ ਜਦੋਂ ਔਰਤਾਂ ਚੰਨ ਤੱਕ ਪਹੁੰਚ ਗਈਆਂ ਹੈਗੀਆਂ ਨੇ। ਕੀ ਉਸ ਸਮੇਂ ਵੀ ਅਣਸੁਖਾਵੀਆਂ ਘਟਨਾਵਾਂ ਵਾਪਰਦੀਆਂ ਸੀ ਅੱਜ ਵਾਂਗੂ ਹੀ?
ਹਾਂਜੀ ਬਿਲਕੁਲ, ਇਹ ਚੀਜ਼ ਮੈਂ ਫੇਸਬੁੱਕ 'ਤੇ ਸਾਂਝੀ ਕਰੀ ਸੀ ਕਿ ਮੈਂ ਉਹਦੇ 'ਚ ਬਕਾਇਦਾ ਸੈਂਟੈਂਸ ਲਿਖਿਆ ਇਸ ਤਰ੍ਹਾਂ ਕਿ ਕੀ ਅਸੀਂ ਉਦੋਂ ਮਤਲਬ ਸੂਟਾਂ ਵਾਲੀਆਂ ਲੇਡੀਜ਼ ਅਤੇ ਪੱਗਾਂ ਵਾਲੇ ਜਾਂ ਪਰਨਿਆਂ ਵਾਲੇ ਜਿਹੜੇ ਬੰਦੇ ਸੀਗੇ, ਕੀ ਉਹ ਉਹ ਕਮਾਦਾਂ 'ਚੋਂ ਫੜੇ ਜਾਂਦੇ ਸੀ, ਤਾਂ ਕੀ ਇਹ ਉਹ ਗੱਲਾਂ ਅਸੀਂ ਭੁੱਲ ਗਏ? ਠੀਕ ਹੈ, ਉਦੋਂ ਵੀ ਇਹ ਸਾਰੀਆਂ ਚੀਜ਼ਾਂ ਵਾਪਰਦੀਆਂ ਸੀ। ਮੈਨੂੰ ਸਾਡੇ ਪਿੰਡ ਦੀ ਇੱਕ ਔਰਤ ਯਾਦ ਹੈ, ਉਸ ਘਰ ਨਾਲ ਸਾਡੀ ਸਾਂਝ ਵੀ ਸੀ। ਉਹ ਉਹਨਾਂ ਦੇ ਘਰ ਕੋਈ ਦੁੱਧ ਪਾਉਣ ਆਉਂਦਾ ਸੀ ਬੰਦਾ, ਉਹ ਆਪਣੇ ਤਿੰਨ ਬੱਚਿਆਂ ਨੂੰ ਛੱਡ ਕੇ ਉਸ ਆਦਮੀ ਨਾਲ ਚਲੀ ਗਈ। ਉਹ ਔਰਤ ਦਾ ਕੀ ਕਿਰਦਾਰ ਹੋਏਗਾ, ਜਾਂ ਉਹ ਬੰਦਾ ਜਿਹੜਾ ਪੋਤਿਆਂ ਵਾਲਾ ਸੀਗਾ ਉਹਦਾ ਕੀ ਕਿਰਦਾਰ ਸੀ? ਜਦੋਂ ਤੁਸੀਂ ਇਹੋ ਜਿਹੇ ਕਦਮ ਚੁੱਕਦੇ ਹੋ ਇੱਕ ਇਸ ਉਮਰ 'ਤੇ ਆ ਕੇ। ਬਾਕੀ ਅਦਰਵਾਈਜ਼ ਮੈਂ ਇਹ ਨਹੀਂ ਕਹਿੰਦੀ ਕਿ ਪਿਆਰ ਦੀ ਕੋਈ ਉਮਰ ਹੈਗੀ ਹੈ, ਪਰ ਜਦੋਂ ਤੁਸੀਂ ਇੱਕ ਪਰਿਵਾਰ ਵਿੱਚੋਂ ਤੁਹਾਨੂੰ ਤੁਹਾਡੀਆਂ ਬਹੁਤ ਸਾਰੀਆਂ ਤੁਹਾਡੇ 'ਤੇ ਜ਼ਿੰਮੇਵਾਰੀਆਂ ਹੁੰਦੀਆਂ ਨੇ, ਸਮਾਜਿਕ ਕਹਿ ਲਓ ਜਾਂ ਹੋਰ, ਠੀਕ ਹੈ, ਉਹਨਾਂ ਦਾ ਵੀ ਸਾਨੂੰ ਪਾਲਣ ਕਰਨਾ ਪੈਂਦਾ, ਠੀਕ ਹੈ। ਜਾਂ ਹੁਣ ਕੁੜੀਆਂ ਸਾਡੀਆਂ ਤੈਰਾਕੀ 'ਚ ਜਾਂਦੀਆਂ ਨੇ, ਤੈਰਾਕੀ 'ਚ ਤੁਸੀਂ ਕੀ ਪਾਉਂਦੇ ਹੋ? ਕੁੜੀਆਂ ਨੂੰ ਅਸੀਂ ਸਵਿਮਿੰਗ ਸਿਖਾਉਂਦੇ ਹਾਂ, ਉੱਥੇ ਸਵਿਮ ਸੂਟ ਜਾ ਕੇ ਹੀ ਜਾਣਾ ਪੈਂਦਾ ਪਾ ਕੇ ਹੀ, ਠੀਕ ਹੈ, ਉੱਥੇ ਅਸੀਂ ਕਿਸ ਤਰ੍ਹਾਂ ਜਾਂਦੇ ਹਾਂ? ਜਾਂ ਤੁਸੀਂ ਸਾਡੀਆਂ ਖਿਡਾਰਨਾਂ ਨੇ, ਮਤਲਬ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ 'ਤੇ ਐਡੇ ਐਡੇ ਇਨਾਮ ਜਿੱਤੇ ਆ, ਹੈ ਨਾ, ਉਹਨਾਂ ਨੂੰ ਅਸੀਂ ਕੀ ਕਹਾਂਗੇ? ਇਹਦਾ ਮਤਲਬ ਤਾਂ ਕੁੜੀਆਂ ਨੂੰ ਮਤਲਬ ਅਸੀਂ ਫੇਰ ਉਹ ਜਿੱਦਾਂ ਅਫਗਾਨਿਸਤਾਨ ਵਾਲਾ ਹਾਲ ਹੈਗਾ ਵੀ ਅਸੀਂ ਉੱਧਰ ਨੂੰ ਵਾਪਸ ਤਾਂ ਨਹੀਂ ਜਾ ਰਹੇ ਕਿਧਰੇ, ਕਿ ਵੀ ਅਸੀਂ ਚਾਹੁੰਦੇ ਹਾਂ ਸਾਡੀਆਂ ਕੁੜੀਆਂ ਬੁਰਕਿਆਂ 'ਚ ਆ ਜਾਣ, ਅਸੀਂ ਚਾਹੁੰਦੇ ਹਾਂ ਸਾਡੀਆਂ ਕੁੜੀਆਂ ਘਰਾਂ ਦੇ ਵਿੱਚ ਬੰਦ ਹੋ ਜਾਣ। ਇਹ ਸੰਭਵ ਨਹੀਂ ਹੈ।
ਠੀਕ ਹੈ, ਕਿਉਂਕਿ ਦੁਨੀਆ ਬਦਲਦੀ ਹੈ, ਬਦਲਾਅ ਕੁਦਰਤ ਦਾ ਨਿਯਮ ਹੈ। ਪਰ ਹਾਂ, ਸਾਨੂੰ ਇਹ ਜ਼ਰੂਰ ਚਾਹੀਦਾ, ਬੱਚਿਆਂ ਨੂੰ ਵੀ ਮੈਂ ਚਾਹੂੰਗੀ ਕਿ ਜਿੱਥੇ ਤੁਸੀਂ ਆਪਣੇ ਅਦਰਵਾਈਜ਼ ਆਪਣੇ ਕਿਰਦਾਰ ਨੂੰ ਉਚੇਰਾ ਕਰੋ। ਦੂਜੀ ਗੱਲ, ਮੈਂ ਸ਼ਹਿਰ ਵਿੱਚ ਰਹਿੰਦੀ ਹਾਂ, ਮੈਂ ਚੰਡੀਗੜ੍ਹ 'ਚ ਰਹਿ ਰਹੀ ਹਾਂ। ਮੈਂ ਇਸ ਸ਼ਹਿਰ 'ਚ ਜੋ ਕੁਛ ਦੇਖਿਆ, ਮੈਂ ਉਹਨਾਂ ਮਾਂ-ਬਾਪ ਨੂੰ ਸ਼ਾਇਦ ਜੇ ਕਿਸੇ 'ਚ ਅਣਖ ਹੋਊਗੀ ਤਾਂ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਜ਼ਰੂਰ ਆਉਣਗੇ ਮੇਰੀਆਂ ਇਹ ਗੱਲਾਂ ਸੁਣ ਕੇ। ਮੈਂ ਤਰੇਹਠ 'ਚ ਤਿੰਨ ਸਾਲ ਕਿਰਾਏ 'ਤੇ ਰਹੀ ਹਾਂ, ਕਿਉਂਕਿ ਮੇਰਾ ਉਦੋਂ ਘਰ ਮੈਨੂੰ ਨਹੀਂ ਸੀ ਮਿਲਿਆ। ਪਰ ਉਹ ਜਿਹੜਾ ਮੇਰਾ ਪੀਰੀਅਡ ਸੀਗਾ, ਮਤਲਬ ਇੱਕ ਤਰ੍ਹਾਂ ਦਾ ਮੈਂ ਸੰਤਾਪ ਭੋਗਿਆ। ਉਹ ਮੈਨੂੰ ਇਹ ਲੱਗਦਾ ਕਿ ਮੈਂ ਕੋਈ ਪਿਛਲੇ ਪਿਛਲੀ ਮੈਨੂੰ ਕੋਈ ਸਜ਼ਾ ਮਿਲੀ ਸੀ, ਮੈਂ ਉਹ ਸਜ਼ਾ ਭੋਗੀ ਹੈ। ਉਹਦਾ ਕਾਰਨ ਇਹ ਸੀ ਕਿ ਜਿੱਥੇ ਮੈਂ ਰਹਿੰਦੀ ਸੀ ਉੱਥੇ ਆਲੇ ਦੁਆਲੇ ਪੀਜੀ ਬੱਚੇ ਬਹੁਤ ਜ਼ਿਆਦਾ ਸੀਗੇ, ਕੁੜੀਆਂ ਵੀ ਸੀ। ਹੁਣ ਉੱਥੇ ਕੁੜੀਆਂ ਮਤਲਬ ਨਿੱਕੀਆਂ ਨਿੱਕੀਆਂ ਨਿੱਕਰਾਂ ਪਾ ਕੇ ਉੱਥੇ ਫਿਰਦੀਆਂ ਸੀ। ਮੈਂ ਇੱਕ ਦਿਨ ਅਜਿਹਾ ਵੀ ਦੇਖਿਆ, ਮੈਂ ਅੱਜ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਇੱਕ ਮੈਂ ਬਾਹਰ ਬੈਠੀ ਸੀ, ਸਰਦੀਆਂ ਦੇ ਹੀ ਦਿਨ ਸੀਗੇ, ਇੱਕ ਲੜਕੀ ਚਾਰ ਮੁੰਡਿਆਂ ਦੇ ਨਾਲ ਉਹਨਾਂ ਦੇ ਰੂਮ 'ਚ ਵੜੀ। ਹੁਣ ਤੁਸੀਂ ਹਰ ਇੱਕ ਨੂੰ ਨਹੀਂ ਛੇੜ ਸਕਦੇ ਜਾਂ ਤੁਸੀਂ ਮੁੰਡਿਆਂ ਨੂੰ ਉਹਨਾਂ ਨਾਲ ਨਹੀਂ ਕਿੰਤੂ ਪਰੰਤੂ ਜ਼ਿਆਦਾ ਕਰ ਸਕਦੇ, ਸਪੈਸ਼ਲੀ ਬੇਗਾਨੇ ਬੱਚੇ ਨਾਲ ਕਰਨਾ ਬਹੁਤ ਮੁਸ਼ਕਿਲ ਆ। ਉਹ ਕੁੜੀ ਚਾਰ ਮੁੰਡਿਆਂ ਨਾਲ ਉਹਨਾਂ ਦੇ ਕਮਰੇ 'ਚ, ਹੁਣ ਬੇਸ਼ੱਕ ਉਹ ਜਾ ਕੇ ਉੱਥੇ ਬੈਠੀ ਹੀ ਹੋਵੇ, ਮੈਂ ਉਹਦੇ ਤੇ ਗਲਤ ਬਿਆਨੀ ਨਹੀਂ ਕਰਨੀ ਚਾਹੂੰਗੀ, ਪਰ ਜਦੋਂ ਕੋਈ ਵੀ ਬੰਦਾ ਤੁਹਾਨੂੰ ਇਸ ਤਰ੍ਹਾਂ ਦੇਖਦਾ ਕਿ ਤੁਸੀਂ ਚਾਰ ਮੁੰਡਿਆਂ ਨਾਲ ਇੱਕ ਕਮਰੇ 'ਚ ਗਏ ਹੋ, ਤਾਂ ਲੋਕ ਤੁਹਾਡੇ ਤੇ ਜਦੋਂ ਤੁਸੀਂ ਘੰਟਿਆਂ ਬੱਧੀ ਬਾਹਰ ਨਹੀਂ ਆਉਂਦੇ ਤਾਂ ਸ਼ੱਕ ਜ਼ਰੂਰ ਕਰਨਗੇ। ਪਰ ਇਸ ਤਰ੍ਹਾਂ ਦੀਆਂ ਇੱਥੇ ਬਹੁਤ ਚੀਜ਼ਾਂ, ਉਹ ਤਾਂ ਮੈਂ ਦਿਨੇ ਦੇਖਿਆ ਸੀ, ਪਰ ਮੈਂ ਕੁੜੀਆਂ ਰਾਤ ਨੂੰ ਵੀ ਦੇਖੀਆਂ ਜਿਹੜੀਆਂ ਇੱਕ ਇੱਕ ਦੋ ਦੋ ਕੁੜੀਆਂ ਚਾਰ ਚਾਰ ਮੁੰਡਿਆਂ ਨਾਲ ਗੱਡੀਆਂ 'ਚ ਘੁੰਮਦੀਆਂ ਰਹੀਆਂ, ਮੁੰਡਿਆਂ ਦੇ ਕਮਰਿਆਂ 'ਚ ਰਾਤਾਂ ਬਿਤਾਉਂਦੀਆਂ ਰਹੀਆਂ। ਠੀਕ ਹੈ, ਉਹ ਵੀ ਅਸੀਂ ਦੇਖੀਆਂ, ਆਪਣੇ ਅੱਖੀਆਂ ਦੇਖੀਆਂ ਦੀ ਗੱਲ। ਅਤੇ ਉਹ ਕੁੜੀਆਂ ਸਾਡੇ ਪੰਜਾਬ ਦੀਆਂ ਜਾਂ ਹਰਿਆਣੇ ਦੀਆਂ ਹੀ ਸੀਗੀਆਂ। ਠੀਕ ਹੈ, ਉਦੋਂ ਫਿਰ ਮੇਰੀਆਂ ਵੀ ਅੱਖਾਂ ਨਮ ਹੁੰਦੀਆਂ ਸੀ, ਮੈਨੂੰ ਵੀ ਗੁੱਸਾ ਆਉਂਦਾ ਸੀ। ਮੈਂ ਫਿਰ ਉਦੋਂ ਕੋਸ਼ਿਸ਼ ਕੀਤੀ ਕਿ ਮੈਂ ਜ਼ਿਆਦਾ ਆਪਣੇ ਘਰ ਦੇ ਅੰਦਰ ਬੈਠਣ ਲੱਗ ਪਈ ਸੀ, ਬਜਾਏ ਇਸ ਦੇ ਕਿ ਮੈਂ ਜਿਹੜਾ ਇਹ ਦਰਦ ਹੰਢਾਵਾਂ ਬਾਹਰ ਬੈਠ ਕੇ ਇਹ ਦੇਖਾਂ, ਕਿਉਂਕਿ ਤੁਸੀਂ ਹਰ ਇੱਕ ਬੰਦੇ ਨੂੰ ਨਾ ਟੋਕ ਸਕਦੇ ਹੋ ਅਤੇ ਨਾ ਉਹਨਾਂ ਦੀ ਸ਼ਿਕਾਇਤ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦਾ ਮਾਹੌਲ ਮੈਂ ਦੇਖਿਆ। ਅਤੇ ਉਹ ਫਿਰ ਪੰਜਾਬੀ ਮੈਨੂੰ ਇਹ ਦੱਸਣ ਕਿ ਉਹਨਾਂ ਬੱਚਿਆਂ ਦਾ ਉਹ ਕੀ ਕਰਨਗੇ। ਜਾਂ ਤੁਸੀਂ ਆਪਣੇ ਬੱਚੇ ਜਦੋਂ ਬਾਹਰ ਭੇਜਦੇ ਹੋ, ਤੁਸੀਂ ਤਾਂ ਸੋਚਦੇ ਹੋ ਕਿ ਸਾਡੇ ਬੱਚੇ ਅੱਛਾ। ਦੂਸਰਾ ਮੈਨੂੰ ਗੁੱਸਾ ਪੇਰੈਂਟਸ 'ਤੇ ਇਹ ਆ ਕਿ ਪੇਰੈਂਟਸ ਮੁੜ ਕੇ ਬੱਚੇ ਇੱਥੇ ਆ ਜਾਂਦੇ ਆ, ਚਾਹੇ ਮੁੰਡੇ ਹੋਣ ਜਾਂ ਕੁੜੀਆਂ, ਕੋਈ ਬੱਚਿਆਂ ਨੂੰ ਪਿੱਛੇ ਦੇਖਣ ਨਹੀਂ ਆਉਂਦਾ ਕਿ ਸਾਡੇ ਬੱਚੇ ਉੱਥੇ ਕੀ ਕਰਦੇ ਆ। ਕਦੇ ਤਾਂ ਤੁਸੀਂ ਆ ਕੇ ਆਪਣੇ ਬੱਚਿਆਂ ਦੇ ਕਮਰਿਆਂ 'ਚ ਚੱਕਰ ਮਾਰੋ, ਕਦੇ ਤਾਂ ਅਚਾਨਕ ਉਹਨਾਂ ਕੋਲੇ ਪਹੁੰਚੋ ਕਿ ਤੁਹਾਨੂੰ ਪਤਾ ਲੱਗੇ ਤੁਹਾਡਾ ਬੱਚਾ ਕੀ ਕਰ ਰਿਹਾ ਹੈ। ਠੀਕ ਹੈ, ਉਹ ਮੈਂ ਅਸੀਂ ਕਦੇ ਉੱਥੇ ਮੈਂ ਮਾਂ-ਬਾਪ ਕਿਸੇ ਦੇ ਖਾਸ ਆਉਂਦੇ ਨਹੀਂ ਦੇਖੇ ਸੀਗੇ। ਇੱਕ ਵਾਰੀ ਆਏ, ਛੱਡ ਗਏ ਸਮਾਨ, ਉਦੋਂ ਬਾਅਦ ਮੁੜ ਕੇ ਕਦੇ ਕੋਈ ਵਾਪਸ ਨਹੀਂ ਪੇਰੈਂਟਸ ਚੱਕਰ ਲਾਉਂਦਾ ਸੀਗਾ। ਸੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਆ ਮੈਂ ਇੱਥੇ ਦੇਖਿਆ, ਜਿਹੜੇ ਬਹੁਤ ਹੀ ਜ਼ਿਆਦਾ ਦਰਦਨਾਕ ਹੈ। ਇਸ ਤੋਂ ਅੱਗੇ ਦੀ ਜਿਹੜੀ ਗੱਲ ਹੈ ਉਹ ਹੈਗੀ ਆ ਵੀ ਅਸੀਂ ਇੱਥੋਂ ਬੱਚੇ ਕੈਨੇਡਾ ਜਾ ਰਹੇ ਆ, ਸਾਡੀਆਂ ਕੁੜੀਆਂ।
ਇੱਕ ਮੇਰੇ ਕਿਸੇ ਰਿਸ਼ਤੇਦਾਰ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਵੀ ਉੱਥੇ ਕਿਸੇ ਦੀ ਲੜਕੀ, ਮਤਲਬ ਉਹਨਾਂ ਦੇ ਹੀ ਕਿਸੇ ਦੋਸਤ ਦੀ ਲੜਕੀ ਕਿਸੇ ਮੁੰਡੇ ਨਾਲ ਰਹਿ ਰਹੀ ਸੀ। ਉਹਨਾਂ ਨੂੰ ਤਕਲੀਫ ਲੱਗੀ ਉਸ ਗੱਲ ਦੀ, ਜੇ ਮੈਨੂੰ ਕੋਈ ਜਾਣਦੀ ਬੱਚੀ ਕਿਸੇ ਤਰ੍ਹਾਂ ਕੁਛ ਕਰੇਗੀ ਤਾਂ ਮੈਨੂੰ ਵੀ ਤਾਂ ਦੁੱਖ ਲੱਗੇਗਾ। ਉਹਨਾਂ ਨੇ ਉਹ ਕੁੜੀ ਦੇ ਪੇਰੈਂਟਸ ਨੂੰ ਫੋਨ ਕੀਤਾ ਕਿ ਬਈ ਭਾਜੀ, ਇੱਦਾਂ ਕਰਕੇ ਆਪਣੀ ਬੇਟੀ ਮਤਲਬ ਇਸ ਤਰ੍ਹਾਂ ਅਲੱਗ ਮੁੰਡੇ ਨਾਲ ਰਹਿ ਰਹੀ ਹੈ। ਉਹਦੇ ਫਾਦਰ ਅੱਗੋਂ ਉਹਨਾਂ ਨਾਲ ਹੀ ਗੁੱਸੇ ਹੋ ਗਏ ਕਿ ਤੁਹਾਨੂੰ ਕੀ, ਤੁਸੀਂ ਕੀ ਲੈਣਾ ਇਸ ਗੱਲ ਤੋਂ? ਤੇ ਤੁਸੀਂ ਮੈਨੂੰ ਇਹ ਦੱਸੋ ਫਿਰ ਉੱਥੇ ਅਸੀਂ ਕਿਹਨੂੰ ਕਹੀਏ, ਕੌਣ ਗੁਨੇਗਾਰ ਹੈ? ਤੇ ਉੱਥੇ ਇਹ ਇੱਕ ਕੇਸ ਨਹੀਂ, ਉੱਥੇ ਇਸ ਤਰ੍ਹਾਂ ਦੇ ਹਜ਼ਾਰਾਂ ਕੇਸ ਨੇ ਜਿੱਥੇ ਕੁੜੀਆਂ ਮੁੰਡੇ ਇਕੱਠੇ ਰਹਿ ਰਹੇ ਨੇ। ਪਰ ਮੈਂ ਇੱਕ ਚੀਜ਼ ਹੋਰ ਵੀ ਲਿਖੀ ਆ ਆਪਣੀ ਪੋਸਟ ਦੇ ਵਿੱਚ, ਮੈਂ ਉਹ ਲਿਖਿਆ ਕਿ ਮੈਂ ਹਰ ਇੱਕ ਬੱਚੇ ਤੇ ਵੀ ਸ਼ੱਕ ਨਹੀਂ ਕਰਦੀ। ਪੰਜ ਪਰਸੈਂਟ, ਚਾਰ ਪਰਸੈਂਟ ਬੱਚੇ ਇਹੋ ਜਿਹੇ ਵੀ ਹੋ ਸਕਦੇ ਆ ਕਿ ਉਹ ਬੇਸਮੈਂਟਸ ਵਿੱਚ ਇਕੱਠੇ ਰਹਿ ਰਹੇ ਹੋਣ, ਕਿਉਂਕਿ ਰੂਮਸ ਤਾਂ ਅਲੱਗ-ਅਲੱਗ ਨੇ। ਹੋ ਸਕਦਾ ਉਹਨਾਂ ਦੀ ਆਪਸ ਵਿੱਚ ਦੋਸਤੀ ਵੀ ਹੋਵੇ, ਪਰ ਹਰ ਇੱਕ ਬੱਚਾ ਜਿਸਮਾਨੀ ਉਹਦੇ ਵਿੱਚ ਨਹੀਂ ਪੈਂਦਾ। ਹੋ ਸਕਦਾ ਉਹਨਾਂ ਦੀ ਕੋਈ ਜਿਸਮਾਨੀ ਸਾਂਝ ਨਾ ਵੀ ਹੋਵੇ। ਸਾਨੂੰ ਇੱਕ ਉਹ ਵੀ ਇੱਕ ਪਰਸੈਂਟ ਉਹ ਦੇਣੀ ਪਊਗੀ, ਕਿਉਂਕਿ ਹਰ ਇੱਕ ਬੰਦਾ ਇਸ ਦੁਨੀਆ ਦੇ ਵਿੱਚ ਮਾੜਾ ਨਹੀਂ ਹੈ ਤੇ ਹਰ ਇੱਕ ਬੰਦਾ ਇਸ ਦੁਨੀਆ ਦੇ ਵਿੱਚ ਚੰਗਾ ਨਹੀਂ ਹੈ। ਪਰ ਮੇਰਾ ਜਿਹੜਾ ਸਮਾਜ ਤੇ ਸਾਡੇ ਭੈਣ ਭਰਾਵਾਂ ਤੇ ਸਵਾਲ ਹੈ, ਉਹ ਇਹ ਹੈਗਾ ਕਿ ਇਹਨਾਂ ਬੁਰਾਈਆਂ ਬਾਰੇ ਅਸੀਂ ਕੀ ਬੋਲਾਂਗੇ? ਜਿਹੜਾ ਕੁਛ ਇਹ ਹੋ ਰਿਹਾ, ਕੀ ਇਹ ਸਾਡਾ ਸੱਭਿਆਚਾਰ ਦਾ ਹਿੱਸਾ ਹੈ? ਅਸੀਂ ਆਪਣੇ ਹਮੇਸ਼ਾ ਸੱਭਿਆਚਾਰ ਦੀ ਗੱਲ ਕਰਦੇ ਹਾਂ, ਮੈਂ ਵੀ ਕਰਦੀ ਹਾਂ, ਮੈਂ ਵੀ ਆਪਣੇ ਸੱਭਿਆਚਾਰ ਨੂੰ ਪਿਆਰ ਕਰਦੀ ਹਾਂ। ਸਾਡੇ ਗਾਲਾਂ ਵੀ ਬਹੁਤ ਕੱਢਦੇ ਆ ਲੋਕ, ਉਹ ਵੀ ਕੀ ਉਹ ਸਾਡੇ ਸੱਭਿਆਚਾਰ ਦਾ ਹਿੱਸਾ ਹੈ? ਤਾਂ ਮੈਨੂੰ ਤਾਂ ਗਾਲਾਂ ਤੋਂ ਵੀ ਬਹੁਤ ਨਫ਼ਰਤ ਹੈ। ਮੈਂ ਜਿਹੜੇ ਅੱਜ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਮੌਕਾ ਮਿਲਿਆ ਤਾਂ ਮੈਂ ਗੱਲ ਕਰਨਾ ਚਾਹੂੰਗੀ। ਮਤਲਬ ਦੋਸਤ ਇੱਕ ਦੂਜੇ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ, ਕੀ ਉਹ ਜਾਇਜ਼ ਹੈ? ਕੋਈ ਮੈਨੂੰ ਖੜਾ ਹੋ ਕੇ ਦੱਸੇ ਕਿ ਉਹ ਜਾਇਜ਼ ਹੈ। ਫਿਰ ਉੱਥੇ ਅਸੀਂ ਬਰਦਾਸ਼ਤ ਵੀ ਕਰ ਲੈਂਦੇ ਹਾਂ, ਪਰ ਜੇ ਸਾਨੂੰ ਦੂਜਾ ਬੰਦਾ ਆ ਕੇ ਕੋਈ ਗਾਲ ਕੱਢ ਦੇਵੇ ਤਾਂ ਉਦੋਂ ਅਸੀਂ ਉਹਨੂੰ ਗੁਲਾਮੇ ਤੋਂ ਫੜਨ ਤੱਕ ਜਾਂਦੇ ਹਾਂ। ਪਰ ਅਸੀਂ ਇੱਕ ਦੂਜੇ ਤੋਂ ਗਾਲਾਂ ਕਿਉਂ ਖਾਂਦੇ ਹਾਂ? ਕੀ ਮੇਰੇ ਦੋਸਤ ਦੀ ਭੈਣ ਮੇਰੀ ਭੈਣ ਨਹੀਂ ਹੈ? ਉਹ ਮੇਰੀ ਕੁਛ ਨਹੀਂ ਲੱਗਦੀ? ਕੀ ਮੇਰੇ ਦੋਸਤ ਦੀ ਮਾਂ ਮੇਰੀ ਕੁਛ ਨਹੀਂ ਲੱਗਦੀ? ਸੋ ਅਸੀਂ ਕਿਵੇਂ ਮਾਂ ਦੀ ਜਾਂ ਭੈਣ ਦੀ ਗਾਲ ਕੱਢ ਕਿਵੇਂ ਲੈਂਦੇ ਹਾਂ ਤੇ ਖਾ ਕਿਵੇਂ ਲੈਂਦੇ ਹਾਂ? ਸੋ ਸਾਨੂੰ ਇਹ ਸਾਰੀਆਂ ਗੱਲਾਂ ਤੋਂ ਥੋੜ੍ਹਾ ਉੱਚਾ ਉੱਠਣਾ ਚਾਹੀਦਾ ਹੈ ਤੇ ਗਾਲਾਂ ਤੋਂ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਗਾਲਾਂ ਤੋਂ ਥੋੜ੍ਹਾ ਪਰਹੇਜ਼ ਕਰਿਆ ਕਰੋ। ਤੇ ਬਾਕੀ ਜਿਹੜੀਆਂ ਆਹ ਗੱਲਾਂ ਨੇ, ਇਹਨਾਂ ਤੋਂ ਵੀ ਸਾਨੂੰ ਉੱਪਰ ਉੱਠਣਾ ਤਾਂ ਕਿ ਮਤਲਬ ਅਸੀਂ ਕਿਸੇ ਦੀ ਧੀ ਭੈਣ ਨੂੰ ਬੁਰਾ ਨਾ ਕਹੀਏ।
ਵਾਕਈ ਮੈਡਮ, ਤੁਸੀਂ ਸਹੀ ਗੱਲ ਕਹੀ ਹੈਗੀ ਹੈ ਕਿ ਹਰ ਇਨਸਾਨ ਦਾ ਆਪਣਾ ਇੱਕ ਕਿਰਦਾਰ ਹੁੰਦਾ ਹੈ, ਨਾ ਕੋਈ ਸੌ ਫੀਸਦੀ ਚੰਗਾ ਹੁੰਦਾ ਤੇ ਨਾ ਕੋਈ ਸੌ ਫੀਸਦੀ ਮਾੜਾ ਹੁੰਦਾ ਆ, ਹਰ ਇੱਕ ਦੇ ਆਪੋ ਆਪਣੇ ਅੰਦਰ ਗੁਣ ਹੁੰਦੇ ਆ। ਮੈਡਮ, ਹੁਣ ਤੁਹਾਨੂੰ ਇਹ ਪੁੱਛਣਾ ਚਾਹਾਂਗੀ ਕਿ ਜਿਹੜੇ ਸੁੰਦਰਤਾ ਮੁਕਾਬਲੇ ਹੁੰਦੇ ਆ, ਜਿਹੜੇ ਇਹਨਾਂ ਮੁਕਾਬਲਿਆਂ ਨੂੰ ਕਰਵਾਉਂਦੇ ਆ, ਉਹ ਕਹਿੰਦੇ ਆ ਕਿ ਅਸੀਂ ਸੂਰਤ ਦੇ ਨਾਲ ਨਾਲ ਸੀਰਤ ਨੂੰ ਵੀ ਪਰਖਦੇ ਹੈਗੇ ਆ, ਪਰ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਕਹਿੰਦੇ ਹੈਗੇ ਆ ਕਿ ਨਹੀਂ, ਇਹ ਅੰਗ ਪ੍ਰਦਰਸ਼ਨ ਦਾ ਇੱਕ ਜ਼ਰੀਆ ਨੇ। ਤੁਹਾਡੀ ਇਸ ਬਾਰੇ ਕੀ ਰਾਏ ਹੈ ਇਹਨਾਂ ਮੁਕਾਬਲਿਆਂ ਬਾਰੇ?
ਨਹੀਂ, ਦੇਖੋ, ਜਦੋਂ ਤੁਸੀਂ ਆਪਾਂ ਉੱਥੇ ਐਸ਼ਵਰਿਆ ਰਾਏ ਦੀਆਂ ਸੋਹਣੀਆਂ ਅੱਖਾਂ ਪੂਰੀ ਦੁਨੀਆ 'ਚ ਮਤਲਬ ਸੋਹਣੀਆਂ ਮੰਨੀਆਂ ਜਾਂਦੀਆਂ, ਸੋ ਜੇ ਉੱਥੇ ਮੈਨੂੰ ਡਰੈਸਸ ਉਹ ਪਾਉਂਦੇ ਆ, ਸ਼ਾਇਦ ਉਹ ਥੋੜਾ ਫਿਜ਼ੀਕਲ ਤੁਹਾਡੀ ਬਾਡੀ ਵੀ ਦੇਖਦੇ ਹੋਣ ਕਿ ਵੀ ਬਾਡੀ ਬੰਦੇ ਦੀ ਕਿਸ ਤਰ੍ਹਾਂ ਦੀ ਹੈ, ਠੀਕ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਮਤਲਬ ਉਹ ਲੋਕ ਨੇ, ਉਹ ਸ਼ਾਇਦ ਇਹਨਾਂ ਗੱਲਾਂ ਤੋਂ ਉੱਪਰ ਉੱਠੇ ਹੋਏ ਆ। ਸ਼ਾਇਦ ਅਸੀਂ ਉੱਥੇ ਤੱਕ ਸਾਡੀ ਸੋਚ ਹੀ ਨਹੀਂ ਪਹੁੰਚਦੀ ਜਿੱਥੇ ਤੱਕ ਉਹਨਾਂ ਦੀ ਸੋਚ ਹੈਗੀ ਆ, ਕਿਉਂਕਿ ਅਸੀਂ ਵੈਸੇ ਹੀ ਜਿਹੜਾ ਪੱਛਮੀ ਸੱਭਿਆਚਾਰ ਉਹਦੇ ਤੋਂ ਸੌ ਸਾਲ ਵੈਸੇ ਹੀ ਪਿੱਛੇ ਚੱਲ ਰਹੇ ਹਾਂ। ਸੋ ਸਾਡੀ ਸੋਚ ਉੱਥੇ ਨਹੀਂ ਹੈ। ਉਹ ਹਰ ਇੱਕ ਬੰਦੇ ਨੂੰ ਜ਼ਰੂਰੀ ਨਹੀਂ ਜਿਹੜੀ ਲੜਕੀ ਸਟੇਜ ਤੇ ਆਉਂਦੀ ਆ ਤੇ ਉਹਦਾ ਉਹ ਅੰਗ ਇਸ ਢੰਗ ਨਾਲ ਕੋਈ ਦੇਖਦੇ ਹੈਗੇ ਆ ਕਿ ਵੀ ਉਹਨਾਂ 'ਚੋਂ ਉਹਨਾਂ ਨੂੰ ਕੋਈ ਵਾਸਨਾ ਦੀ ਕੋਈ ਬੂ ਨਜ਼ਰ ਆਉਂਦੀ ਹੋਵੇ। ਉਹ ਮੈਂ ਮੈਂ ਨਿੱਜੀ ਪੱਧਰ ਤੇ ਇਹ ਨਹੀਂ ਸਮਝਦੀ। ਬਾਕੀ ਉਹ ਹਰ ਇੱਕ ਚੀਜ਼ ਦੇਖਦੇ ਆ, ਉਹ ਬ੍ਰੇਨ ਵੀ ਦੇਖਦੇ ਆ। ਸੋ ਹਰਨਾਜ਼ ਬਾਰੇ ਮੈਂ ਕਹੂੰਗੀ she is beauty with brain, ਠੀਕ ਹੈ। ਉਹਨੇ ਇੰਨੀਆਂ ਸੋਹਣੀਆਂ ਗੱਲਾਂ ਕੀਤੀਆਂ। ਮੈਨੂੰ ਪੁਰਾਣੀਆਂ ਸਾਰੀਆਂ ਆਪਣੀਆਂ ਤਕਰੀਬਨ ਜਿੰਨੀਆਂ ਮਿਸ ਵਰਲਡ ਬਣੀਆਂ ਜਾਂ ਮਿਸ ਯੂਨੀਵਰਸ ਬਣੀਆਂ ਨੇ, ਉਹ ਸਾਰੀਆਂ ਯਾਦ ਨੇ। ਉਹਨਾਂ ਨੇ ਵੀ ਬਹੁਤ ਸੋਹਣੀ ਖੂਬਸੂਰਤ ਗੱਲਾਂ ਦੇ ਜਵਾਬ ਦਿੱਤੇ ਉਹਨਾਂ ਦੇ। ਉਹ ਵੀ ਇੱਕ ਚੀਜ਼ ਉਹਨਾਂ ਦੀ ਅੰਤ ਦੇ ਵਿੱਚ ਐਡ ਹੋਈ ਜਿਹੜੀ ਉਹਨਾਂ ਨੂੰ ਪਹਿਲਾ ਮੁਕਾਮ ਦਿਵਾਉਣ ਦੇ ਵਿੱਚ ਸਹਾਈ ਹੋਈ।
ਜੀ ਮੈਮ, ਇੱਕ ਚੀਜ਼ ਹੋਰ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਚੀਜ਼ ਜਿਹੜੀ ਹੈ ਕਿਤੇ ਦੀ ਕਿਤੇ ਪਹੁੰਚ ਜਾਂਦੀ ਹੈਗੀ ਹੈ, ਹਨਾ? ਜਾਣੀ ਪੂਰਾ ਜਿਹੜਾ ਵਿਸ਼ਵ ਇੱਕ ਪਿੰਡ ਬਣ ਚੁੱਕਿਆ ਹੈਗਾ ਆ। ਇੱਥੇ ਕਿਸੇ ਦੀ ਨਿੱਜਤਾ ਦੇ ਉੱਤੇ ਟਿੱਪਣੀਆਂ ਕਰਨੀਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਉਹ ਉਹ ਚੀਜ਼ ਨੂੰ ਤਾਂ ਮੈਂ ਕਦੇ ਵੀ ਮਤਲਬ ਉਹਦਾ ਸਾਥ ਨਹੀਂ ਦਿੰਦੀ ਉਸ ਗੱਲ ਦਾ। ਮੈਨੂੰ ਇਹ ਹੈ ਕਿ ਨਿੱਜੀ ਟਿੱਪਣੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਹਾਂ, ਪਰ ਜੇ ਕੋਈ ਮੁੱਦਾ ਇਸ ਤਰ੍ਹਾਂ ਦਾ ਹੁੰਦਾ, ਸਾਨੂੰ ਉਹਦੇ ਤੇ ਵਿਚਾਰ ਚਰਚਾ ਜ਼ਰੂਰ ਕਰਨੀ ਚਾਹੀਦੀ ਹੈ। ਪਰ ਜਿਹੋ ਜਿਹੀ ਵਿਚਾਰ ਚਰਚਾ ਫੇਸਬੁੱਕ ਤੇ ਹੁੰਦੀ ਹੈ, ਮੈਂ ਉਹਦੇ ਤੋਂ ਬਹੁਤ ਦੁਖੀ ਹਾਂ। ਫੇਸਬੁੱਕ ਤੇ ਵਿਚਾਰ ਚਰਚਾ ਨਹੀਂ ਹੁੰਦੀ, ਫੇਸਬੁੱਕ ਤੇ ਗਾਲਾਂ ਹੁੰਦੀਆਂ ਨੇ, ਫੇਸਬੁੱਕ ਤੇ ਬੜੇ ਭੱਦੇ ਸ਼ਬਦਾਵਲੀ ਵਰਤੀ ਜਾਂਦੀ ਹੈ, ਬੜੇ ਭੱਦੇ ਕਮੈਂਟ ਹੁੰਦੇ ਨੇ। ਤੁਸੀਂ ਉੱਥੇ ਅਗਰ ਕੋਈ ਇਸ ਤਰ੍ਹਾਂ ਦਾ ਵਿਚਾਰ ਚਰਚਾ ਜ਼ਰੂਰ ਕਰੋ, ਮੈਂ ਨਹੀਂ ਕਹਿੰਦੀ ਕਿ ਨਾ ਕਰੋ। ਬਹੁਤ ਸਾਰੇ ਮੁੱਦੇ ਆ, ਵਿਚਾਰ ਚਰਚਾ ਕਰਕੇ ਹੀ ਅਸੀਂ ਉਹਦੇ ਚੋਂ ਕੁਛ ਨਾ ਕੁਛ ਕੱਢ ਸਕਦੇ ਹਾਂ ਤੇ ਸਮਾਜ ਨੂੰ ਦੇ ਸਕਦੇ ਹਾਂ। ਪਰ ਮੈਂ ਜਿੰਨੀਆਂ ਉੱਥੇ ਪੋਸਟਾਂ ਵੇਖਦੀ ਹਾਂ ਉਹਨਾਂ ਤੇ ਬਹੁਤ ਜ਼ਿਆਦਾ, ਈਵਨ ਮੇਰੀ ਕੁੜੀਆਂ ਨੂੰ ਵੀ ਬੇਨਤੀ ਹੈ ਕਿ ਇਸ ਤਰ੍ਹਾਂ ਦੀਆਂ ਰੀਲਸ ਕਈ ਕੁੜੀਆਂ ਪਾਉਂਦੀਆਂ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਇੱਕ ਇੱਜ਼ਤ ਨੂੰ ਵੀ ਥੋੜਾ ਜਿਹਾ ਪ੍ਰੈਫਰੈਂਸ ਦਿਆ ਕਰੋ। ਥੋੜੀ ਜਿਹੀ ਕਹਿੰਦੇ ਹੁੰਦੇ ਆ, ਅਕਲ ਨੂੰ ਹੱਥ ਮਾਰਨੀ ਬੜੀ ਜ਼ਰੂਰੀ ਹੈ।
ਤੇ ਉਹਦੇ ਤੇ ਤੁਹਾਨੂੰ ਲੋਕ ਬਹੁਤ ਗੰਦੇ ਕਮੈਂਟ ਕਰਦੇ ਆ। ਤੇ ਮੈਨੂੰ ਹੈਰਾਨੀ ਹੈ ਸਾਡੇ ਪਰ ਮੁੰਡਿਆਂ ਦੀ ਜਾਂ ਬੰਦਿਆਂ ਦੀ ਕਿ ਜਿਹੜੇ ਉਹਦੇ ਤੇ ਇੰਨੀ ਭੱਦੀ ਸ਼ਬਦਾਵਲੀ ਵਰਤਦੇ ਆ। ਫਿਰ ਉਦੋਂ ਮੈਨੂੰ ਲੱਗਦਾ ਕਿ ਅਸੀਂ ਸਾਡਾ ਸਮਾਜ ਮਤਲਬ ਕਿਸ ਗੰਦ ਦੇ ਵਿੱਚੋਂ ਅਸੀਂ ਨਿਕਲ ਰਹੇ ਹਾਂ, ਕਿਸ ਗੰਦ 'ਚ ਅਸੀਂ ਵਿਚਰ ਰਹੇ ਹਾਂ। ਉਹ ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਮਤਲਬ ਗੱਲਾਂ ਅਸੀਂ ਲੋਕਾਂ ਦੀਆਂ ਉਛਾਲਦੇ ਹਾਂ, ਪਰ ਜਦੋਂ ਅਸੀਂ ਗੰਦ ਖੁਦ ਬੋਲਦੇ ਹਾਂ ਉਦੋਂ ਅਸੀਂ ਉਹਦੇ ਬਾਰੇ ਬਿਲਕੁਲ ਨਹੀਂ ਸੋਚਦੇ ਕਿ ਇਹਨੂੰ ਸਾਡੀ ਕੋਈ ਭੈਣ, ਕੋਈ ਭੂਆ, ਕੋਈ ਮਾਸੀ, ਕੋਈ ਚਾਚਾ ਕੋਈ ਪੜ੍ਹ ਸਕਦਾ ਤੇ ਉਹ ਇਹਦੇ ਬਾਰੇ ਕੀ ਸੋਚਦਾ ਹੋਵੇਗਾ। ਮੈਂ ਤੇ ਇਹ ਸਮਝਦੀ ਹਾਂ ਕਿ ਜਿੰਨੇ ਪੰਜਾਬ ਦੇ ਬੱਚੇ ਫੇਸਬੁੱਕ ਤੇ, ਉਹ ਸਾਡੇ ਵੀ ਬੱਚੇ ਨੇ, ਤੇ ਮੈਂ ਮੈਂ ਉਹਨਾਂ ਦੇ ਜਦੋਂ ਕਮੈਂਟ ਪੜ੍ਹਦੀ ਹਾਂ ਮੇਰਾ ਤੇ ਦਿਲ ਦੁਖਦਾ ਜਦੋਂ ਕੋਈ ਇਸ ਤਰ੍ਹਾਂ ਦੀ ਸ਼ਬਦਾਵਲੀ ਉੱਥੇ ਵਰਤੀ ਜਾਂਦੀ ਹੈ। ਸੋ ਘਟੀਆ ਜਿਹੜੀ ਤੁਹਾਡੀ ਸ਼ਬਦਾਵਲੀ ਹੈ ਉਹਦੇ ਤੋਂ ਗੁਰੇਜ਼ ਕਰਿਆ ਕਰੋ। ਹਾਂ, ਗੱਲਾਂ ਕਰੋ, ਟਿੱਪਣੀਆਂ ਕਰੋ, ਪਰ ਸਾਰਥਕ ਕਰੋ।
ਜੀ, ਵਾਕਈ ਕਹਿੰਦੇ ਹੈਗੇ ਕਿ ਜਿਹੜੀ ਵਿਚਾਰ ਚਰਚਾ ਤੇ ਬਹਿਸ ਦੇ ਵਿੱਚ ਬਹੁਤ ਫਰਕ ਹੁੰਦਾ ਹੈਗਾ। ਵਿਚਾਰ ਚਰਚਾ 'ਚ ਅਸੀਂ ਸਮੱਸਿਆ ਦਾ ਹੱਲ ਕੱਢ ਸਕਦੇ ਹਾਂ। ਬਹਿਸ ਜਿਹੜੀ ਹੈਗੀ ਆ, ਕਹਿੰਦੇ ਕਿ ਲੱਸੀ ਹੋ ਗਈ ਤੇ ਜਿੰਨਾ ਮਰਜ਼ੀ ਪਾਣੀ ਪਾਈ ਜਾਓ ਵਧੀ ਜਾਂਦੀ ਹੈਗੀ। ਬਹਿਸ ਨੂੰ ਅਸੀਂ ਜਿੰਨਾ ਮਰਜ਼ੀ ਵਧਾ ਸਕਦੇ ਹੈਗੇ ਆ। ਅਖੀਰ ਦੇ ਵਿੱਚ ਜਾਂਦੇ ਹੋਏ ਮੈਡਮ, ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਆਪਣਾ ਥੋੜਾ ਨਜ਼ਰੀਆ ਅਸੀਂ ਜ਼ਰੂਰ ਬਦਲੀਏ, ਕਿਉਂਕਿ ਸਮਾਜ ਦਿਨ ਬ ਦਿਨ ਬਦਲਦਾ। ਕਿਹਦੇ ਘਰ 'ਚ ਹੈ ਵੀ ਜਿਹਦੇ ਘਰ 'ਚ ਬੇਟੀਆਂ ਨਹੀਂ ਹੈ, ਜਿਹੜੇ ਜਿਹਦੇ ਘਰ 'ਚ ਬੇਟੀ ਨਹੀਂ ਹੈ, ਸਗੋਂ ਮੈਨੂੰ ਤਾਂ ਲੱਗਦਾ ਉਹਨੂੰ ਬਾਕੀ ਸੰਸਾਰ ਦੀਆਂ ਸਾਰੀਆਂ ਧੀਆਂ ਨੂੰ ਆਪਣੀ ਤਾਂ ਧੀਆਂ ਸਮਝਣਾ ਚਾਹੀਦਾ। ਤੇ ਜਿਸ ਤਰ੍ਹਾਂ ਹੁਣ ਮੇਰੇ ਬੇਟੀ ਨਹੀਂ ਹੈਗੀ, ਪਰ ਮੈਨੂੰ ਸਾਰੀਆਂ ਬੱਚੀਆਂ ਮੇਰੀਆਂ ਆਪਣੀਆਂ ਬੱਚੀਆਂ ਲੱਗਦੀਆਂ ਨੇ। ਸੋ ਇਸ ਕਰਕੇ ਸਾਨੂੰ ਆਪਣਾ ਨਜ਼ਰੀਆ ਜ਼ਰੂਰ ਬਦਲਾ ਬਦਲਣਾ ਪਏਗਾ। ਨਜ਼ਰੀਆ ਬਦਲੋਗੇ, ਨਜ਼ਰ ਬਦਲੋਗੇ ਤਾਂ ਸਾਰਾ ਕੁਝ ਸੰਸਾਰ ਆ ਖੂਬਸੂਰਤ ਲੱਗੂਗਾ। ਚਰਚਾਵਾਂ ਜ਼ਰੂਰ ਕਰੋ, ਦਿਲ ਖੋਲ ਕੇ ਕਰੋ, ਪਰ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਇੱਜ਼ਤ, ਇੱਕ ਰਿਸਪੈਕਟ, ਉਹਨੂੰ ਜ਼ਰੂਰ ਬਰਕਰਾਰ ਰੱਖਿਆ ਜਾਵੇ, ਚਾਹੇ ਉਹ ਕਿਸੇ ਭੈਣ ਦੀ ਹੈ, ਚਾਹੇ ਉਹ ਕਿਸੇ ਭਰਾ ਦੀ ਹੈ ਜਾਂ ਕਿਸੇ ਮਾਂ-ਬਾਪ ਦੀ ਹੈ। ਇੰਨੇ ਨਾਲ ਹੀ ਮੈਂ ਸਾਰਿਆਂ ਤੋਂ, ਜੇ ਕੋਈ ਮੇਰੀ ਗੱਲ ਨਾ ਪਸੰਦ ਆਈ ਹੋਵੇ ਤਾਂ ਖਿਮਾ ਦੀ ਜਾਚਕ ਹਾਂ। ਧੰਨਵਾਦ।
ਮੈਮ, ਤੌਰ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੇਰੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਵਿਚਾਰ ਇਸ ਗੱਲ ਤੇ ਲਏ।
ਜੀ ਦਰਸ਼ਕੋ, ਵਾਕਈ ਹਰ ਇੱਕ ਇਨਸਾਨ ਦਾ ਆਪਣਾ ਇੱਕ ਕਿਰਦਾਰ ਹੁੰਦਾ ਆ। ਹਰ ਇੱਕ ਇਨਸਾਨ ਜਿਹੜਾ ਆ ਨਾ ਤਾਂ ਸੌ ਫੀਸਦੀ ਚੰਗਾ ਹੋ ਸਕਦਾ, ਨਾ ਸੌ ਫੀਸਦੀ ਮਾੜਾ ਹੋ ਸਕਦਾ ਆ। ਸੋ ਉਮੀਦ ਕਰਦੇ ਆ ਕਿ ਤੁਸੀਂ ਜਿਹੜਾ ਇੱਕ ਸਾਰਥਕ ਚਰਚਾ ਕਰੋਗੇ, ਬਹਿਸ ਨਹੀਂ ਕਰੋਗੇ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।